ਆਓ ਵਾਤਾਵਰਨ ਬਚਾਈਏ, ਆਓ ਵਾਤਾਵਰਨ ਬਚਾਈਏ, ਆਓ ਵਾਤਾਵਰਨ ਬਚਾਈਏ, ਵਾਤਾਵਰਨ।
ਤੁਸੀਂ ਦੇਖ ਰਹੇ ਹੋ ਸਰਕਾਰੀ ਹੋਸਪੀਟਲ ਖੰਨਾ ਦੇ ਵਿੱਚ ਰੁੱਖ ਲਗਾਓ ਵਾਤਾਵਰਨ ਬਚਾਓ ਦੇ ਤਹਿਤ ਅੱਜ ਐਸਐਮਓ ਸਾਹਿਬ, ਡਾਕਟਰ ਸਾਹਿਬ ਜਿਹੜੇ ਨੇ ਸਰਕਾਰੀ ਹੋਸਪੀਟਲ ਦੇ ਵਿੱਚ ਬੂਟੇ ਲਗਾ ਰਹੇ ਨੇ। ਕਹਿੰਦੇ ਇੱਕ ਵਾਰ ਬੂਟਾ ਲਗਾਇਆ, ਲੰਬੇ ਸਮੇਂ ਤੱਕ ਛਾਂ ਵੀ ਦਿੰਦਾ ਹੈ ਤੇ ਫਲ ਵੀ ਦਿੰਦਾ ਹੈ। ਜਦੋਂ ਅਸੀਂ ਕੋਈ ਬੂਟਾ ਲਗਾਉਂਦੇ ਹਾਂ ਤੇ ਜਦੋਂ ਬੂਟਾ ਬੜਾ ਹੋ ਜਾਂਦਾ ਹੈ ਤੇ ਸਾਡਾ ਮਨ ਬੜਾ ਪ੍ਰਸੰਨ ਹੁੰਦਾ ਹੈ ਕਿ ਸਾਡੇ ਹੱਥੋਂ ਲਗਾਇਆ ਇਹ ਬੂਟਾ ਅੱਜ ਫਲ ਦੇ ਰਿਹਾ ਹੈ। ਸੋ ਅੱਜ ਸਮੂਹ ਖੰਨੇ ਦੇ ਜਿਹੜੇ ਵਾਤਾਵਰਨ ਪ੍ਰੇਮੀ ਨੇ, ਐਸਐਮਓ ਸਾਹਿਬ ਤੇ ਡਾਕਟਰ ਸਾਹਿਬ ਨਾਲ ਮਿਲ ਕੇ ਰੁੱਖ ਲਗਾ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਅੱਜ ਗ੍ਰੀਨ ਸਿਟੀ ਕਲੀਨ ਸਿਟੀ ਦੇ ਤਹਿਤ ਸਰਕਾਰ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਅੱਜ ਐਸਐਮਓ ਸਾਹਿਬ ਖੰਨਾ ਦੇ ਸਰਕਾਰੀ ਹੋਸਪੀਟਲ ਦੇ ਵਿੱਚ ਬੂਟੇ ਲਗਾ ਰਹੇ ਨੇ। ਐਸਐਮਓ ਸਾਹਿਬ, ਅੱਜ ਹੋਸਪੀਟਲ ਦੇ ਵਿੱਚ ਸੰਸਥਾਵਾਂ ਵੱਲੋਂ ਜਿਹੜੇ ਪੇੜ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ। ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਜ਼ਿਆਦਾ ਦਰਖਤਾਂ ਨੂੰ ਲਾਉਣ ਦੀ, ਕੀ ਕਹਿੰਦੇ, ਲੋੜ ਹੈ, ਬੂਟਿਆਂ ਨੂੰ ਲਾਉਣ ਦੀ ਲੋੜ ਹੈ, ਕਿਉਂਕਿ ਇਹ ਆਕਸੀਜਨ ਜਿਹੜੀ ਹੈ ਬਣਾਉਂਦੇ ਆ ਤੇ ਸਾਡੇ ਵਾਸਤੇ ਆਕਸੀਜਨ ਸਾਰੇ ਮਨੁੱਖਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੀ ਜਿਹੜੀ ਜਗ੍ਹਾ ਤੇ ਪਲਾਂਟੇਸ਼ਨ ਕੱਟੀ ਗਈ ਹੈ, ਤੁਹਾਨੂੰ ਪਤਾ ਹੈ ਕਿੱਥੇ ਫਲੱਡਸ ਆਉਂਦੇ ਆ, ਕਿੱਥੇ, ਕੀ ਕਹਿੰਦੇ, ਜਿਹੜੇ ਹੈ ਨੈਚੁਰਲ ਕਲੈਮਿਟੀਜ਼ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇਸ ਕਰਕੇ ਜਿਹੜਾ ਹੈ ਵੱਧ ਤੋਂ ਵੱਧ ਜਿਹੜੇ ਹੈ ਪੇੜ ਲਾਉਣੇ ਚਾਹੀਦੇ ਆ, ਜਿਨ੍ਹਾਂ ਨਾਲ ਜਿਹੜੀ ਹੈਗੀ ਆ ਮਨੁੱਖਤਾ ਨੂੰ ਆਕਸੀਜਨ ਮਿਲਦੀ ਹੈ, ਜਿਹੜੀ ਕਿ ਆਪਣੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ।
ਐਸਐਮਓ ਸਾਹਿਬ, ਤੁਸੀਂ ਵੀ ਇੱਕ ਕਹਿੰਦੇ 2 ਕੁ ਵਰ੍ਹੇ ਪਹਿਲਾਂ ਇੱਕ ਟਾਹਲੀ ਦਾ ਬੂਟਾ ਲਗਾਇਆ ਸੀ। ਕੀ ਕਹਿਣਾ ਚਾਹੁੰਦੇ ਹੋ, ਜਦੋਂ ਆਪਾਂ ਐਸਾ ਬੂਟਾ ਲਗਾਉਂਦੇ ਹਾਂ ਔਰ ਅੱਜ ਦੇਖ ਕੇ ਮਨ ਵੀ ਖੁਸ਼ ਹੋ ਰਿਹਾ, ਜਿਹੜੀ ਟਾਹਲੀ ਦੇਖ ਰਹੇ ਹੋ ਤੁਸੀਂ, ਕਿ ਐਸਐਮਓ ਸਾਹਿਬ ਵੱਲੋਂ ਜਿਹੜਾ ਹੈ 2 ਸਾਲ ਪਹਿਲਾਂ ਲਗਾਈ ਗਈ ਸੀ, ਕਿੰਨੀ ਖੁਸ਼ੀ ਮਹਿਸੂਸ ਹੋਈ ਆਪਾਂ ਐਸੀ ਚੀਜ਼?
ਮੈਂ ਤੁਹਾਨੂੰ ਦੱਸਾਂ, ਇਹਦੇ ਵਾਸਤੇ ਮੇਰੀ ਜਿਹੜੀ ਹੈ ਇੱਥੇ ਅਪਾਇੰਟਮੈਂਟ ਹੈ 1/8/2022 ਨੂੰ ਹੋਈ ਸੀਗੀ। ਤੇ ਜਿੱਥੇ ਮੈਂ ਪੰਜ ਗਰਾਈਆਂ ਗਿਆ ਸੀ ਐਜ਼ ਐਸਐਮਓ, ਉੱਥੋਂ ਦਾ ਮੇਰਾ ਸਟਾਫ ਆਇਆ ਸਪੈਸ਼ਲ, ਕਹਿੰਦੇ, "ਡਾਕਟਰ ਸਾਹਿਬ, ਅਸੀਂ ਇੱਥੇ, ਕੀ ਕਹਿੰਦੇ, ਜਿਹੜਾ ਟਾਹਲੀ ਦਾ ਇੱਕ ਬੂਟਾ ਲਾਉਣਾ।" ਤੇ ਅੱਜ ਬਹੁਤ ਖੁਸ਼ੀ ਹੁੰਦੀ ਹੈ, ਜਿਹੜਾ ਹੈ ਪਲਾਂਟੇਸ਼ਨ, ਤੁਸੀਂ ਕਿਸੇ ਫੰਕਸ਼ਨ ਚੱਲ ਜਾਓ, ਸਭ ਤੋਂ ਇੰਪੋਰਟੈਂਟ ਜਿਹੜੇ ਮਰਜ਼ੀ ਆਫੀਸ਼ੀਅਲ ਨੂੰ, ਕੀ ਕਹਿੰਦੇ, ਇੱਕ ਬੂਟਾ ਦਿੱਤਾ ਜਾਂਦਾ ਕਿ ਵੀ ਤੁਸੀਂ ਇਹਨੂੰ ਪਲਾਂਟ ਕਰੋ। ਮਤਲਬ ਜਿੰਨੇ ਮਰਜ਼ੀ, ਕੀ ਕਹਿੰਦੇ, ਵੱਡੇ ਤੋਂ ਵੱਡਾ ਆਫੀਸ਼ੀਅਲ ਵੀ, ਕੀ ਕਹਿੰਦੇ, ਹੋਵੇ, ਉਹਨੂੰ ਇੱਕ, ਚਾਹੇ ਹੈਲਥ ਮਿਨਿਸਟਰ ਸਰ ਆਉਣ, ਚਾਹੇ ਕੋਈ ਡੀਸੀ ਹੋਵੇ ਕੋਈ, ਉਹਨਾਂ ਸਾਰਿਆਂ ਨੂੰ ਇੱਕ ਬੂਟਾ ਹੀ ਦਿੱਤਾ ਜਾਂਦਾ ਹੈ। ਮਤਲਬ ਇੰਨਾ ਜ਼ਿਆਦਾ, ਕੀ ਕਹਿੰਦੇ, ਵਧੀਆ ਚੀਜ਼ ਹੈ ਇਹ ਬੂਟੇ ਲਾਉਣੇ, ਜਿਹਦੇ ਨਾਲ, ਕੀ ਕਹਿੰਦੇ, ਵੱਧ ਤੋਂ ਵੱਧ ਆਕਸੀਜਨ ਮਿਲੇ, ਕਿਉਂਕਿ ਆਕਸੀਜਨ ਬਗੈਰ ਤਾਂ ਆਪਾਂ ਜੀ ਨਹੀਂ ਸਕਦੇ। ਤੇ ਉਹਦੀ ਮੈਨੂੰ ਬੜੀ ਖੁਸ਼ੀ ਹੈ ਕਿ ਵੀ ਜਿਸ ਵੇਲੇ ਦੇਖਦੇ ਆ ਕਿ ਵੀ ਉਹ ਐਡਾ ਪ੍ਰੋਸਪਰ ਕੀਤਾ ਹੈ, ਐਡਾ ਵਧੀਆ, ਕੀ ਕਹਿੰਦੇ, ਜਿਹੜੀ ਹੈ ਟਾਹਲੀ 2 ਸਾਲ ਹੋ ਗਏ ਬਣੀ ਹੈ, ਤੇ ਬਹੁਤ ਵਧੀਆ ਲੱਗਦਾ।
ਜਿਹੜਾ ਬੂਟੇ ਲਗਾਏ ਨੇ ਤੇ ਕੀ ਮਨ ਚ ਆਇਆ ਜਿਹੜਾ ਬੂਟੇ ਲਗਾਏ?
ਇਹ ਜੀ ਇੱਦਾਂ ਦਾ ਜਿਹੜਾ ਹੁਣ ਅੱਜ ਦਾ ਤੁਹਾਨੂੰ ਦਿਖ ਰਿਹਾ ਕਿੰਨਾ ਆਕਸੀਜਨ ਦੀ ਕਿੰਨੀ ਦਿੱਕਤ ਆ ਰਹੀ ਆ। ਆਪਾਂ ਕਰੋਨਾ 'ਚ ਵੀ ਦੇਖਿਆ ਕਿੰਨੀ ਦਿੱਕਤ ਆਈ ਆ, ਔਰ ਅੱਜ ਗਰਮੀ ਦਾ ਕਿੰਨਾ ਮਾਹੌਲ ਹੋ ਰਿਹਾ ਵੀ ਜਿੰਨੀ ਕਿ ਦਰੱਖਤਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਅੱਜ ਦੇ ਟਾਈਮ 'ਚ। ਮੇਰੇ ਮਨ ਦੀ ਤਮੰਨਾ ਸੀ ਵੀ ਹਰ ਵਾਰਡ 'ਚ, ਹਰ ਸ਼ਹਿਰ ਦੇ ਹਰ ਜਗ੍ਹਾ 'ਤੇ ਦਰੱਖਤ ਲਾਏ ਜਾਣ, ਕਿਉਂਕਿ ਆਕਸੀਜਨ ਦੇ ਵਾਤਾਵਰਨ ਨੂੰ ਬਚਾਇਆ ਜਾਵੇ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ। ਧੰਨਵਾਦ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਬੂਟੇ ਲਗਾ ਰਹੇ ਨੇ?
ਪਹਿਲਾਂ ਤਾਂ ਮੀਡੀਆ ਦਾ, ਸਾਰੇ ਪੱਤਰਕਾਰ ਸਾਥੀਆਂ ਦਾ ਧੰਨਵਾਦ ਜਿਹੜੇ ਇੱਥੇ ਕਵਰੇਜ ਕਰਨ ਆਏ ਹੋ। ਮੈਂ ਹਰਪ੍ਰੀਤ ਸਿੰਘ ਪ੍ਰਿੰਸ, ਪ੍ਰਧਾਨ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਆਪਣੇ ਸਾਥੀਆਂ ਦੇ ਨਾਲ ਰੁੱਖ ਲਗਾਉਣ ਲਈ ਤੇ ਵਾਤਾਵਰਨ ਬਚਾਉਣ ਲਈ ਆਪਣਾ ਸਹਿਯੋਗ ਦੇ ਰਹੇ ਹਾਂ। ਅੱਜ ਸਮਾਜ ਸੇਵੀ ਸਰਦਾਰ ਜਰਨੈਲ ਸਿੰਘ ਜੱਸਲ ਜੀ ਦੇ ਸੱਦੇ ਉੱਤੇ, ਜਿਨ੍ਹਾਂ ਦੀ ਦਿਲ ਦੀ ਇੱਛਾ ਸੀ ਕਿ ਹਸਪਤਾਲ ਵਿੱਚ ਬੂਟੇ ਲਗਾਉਣੇ ਨੇ, ਉਹਨਾਂ ਦੇ ਸੱਦੇ ਉੱਤੇ ਅੱਜ ਅਸੀਂ ਇੱਥੇ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾਉਣ ਆਏ ਹਾਂ। ਤੇ ਸਭ ਤੋਂ ਪਹਿਲਾਂ ਸਹਿਯੋਗ ਦੇਣ ਲਈ ਮੈਂ ਸਾਡੇ ਸਿਵਲ ਹਸਪਤਾਲ ਦੇ ਐਸਐਮਓ ਸਰਦਾਰ ਮਨਿੰਦਰ ਸਿੰਘ ਭਸੀਨ ਜੀ, ਡਾਕਟਰ ਕੱਕੜ ਜੀ ਤੇ ਹੋਰ ਸਮਾਜ ਸੇਵੀ, ਵਿਧਾਇਕ ਸਾਹਿਬ ਦੇ ਦਫ਼ਤਰ ਇੰਚਾਰਜ ਤੋਂ ਪੁੱਜੇ ਕੁਲਵੰਤ ਸਿੰਘ ਮਹਿਮੀ, ਚੰਦਨ ਸਿੰਘ ਨੇਗੀ, ਹੋਰ ਸਾਰੇ ਸਾਥੀਆਂ ਦਾ, ਡਾਕਟਰ ਰਾਹੁਲ ਸ਼ੁਕਲਾ ਜੀ, ਪੰਮੀ, ਸ਼ੇਰ ਸਿੰਘ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਾਨੂੰ ਸਮੇਂ-ਸਮੇਂ ਉੱਤੇ ਸਹਿਯੋਗ ਦਿੰਦੇ ਨੇ। ਤੇ ਡਾਕਟਰ ਮਨਿੰਦਰ ਸਿੰਘ ਭਸੀਨ ਜੀ ਨੇ ਵੀ ਸਾਡੇ ਕਾਰਜ ਦੀ ਸ਼ਲਾਘਾ ਕੀਤੀ ਹੈ। ਮੈਂ ਧੰਨਵਾਦ ਕਰਦਾ ਇਹਨਾਂ ਦਾ, ਕਿਉਂਕਿ ਹੌਸਲਾ ਅਫਜ਼ਾਈ ਬਹੁਤ ਜ਼ਰੂਰੀ ਹੈ। ਤੇ ਦੇਖਣ ਵਾਲੀ ਗੱਲ ਇਹ ਹੈ ਕਿ ਗਲੋਬਲ ਵਾਰਮਿੰਗ ਦਾ ਜਿਹੜਾ ਖਤਰਾ ਹੈ, ਉਹ ਅਜੇ ਤੱਕ ਬਰਕਰਾਰ ਹੈ। ਸਾਡੇ ਮੁਲਕ ਦੇ ਵਿੱਚ ਵਾਤਾਵਰਨ ਪ੍ਰਤੀ ਜਾਗਰੂਕਤਾ ਜ਼ਰੂਰ ਆਈ ਹੈ, ਪਰੰਤੂ ਅਜੇ ਜਾਗਰੂਕਤਾ ਦੀ ਬਹੁਤ ਲੋੜ ਹੈ। ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇ, ਕਿਉਂਕਿ ਇੱਕ ਤੰਦਰੁਸਤ ਸਮਾਜ ਦੀ ਜਿਹੜੀ ਸਿਰਜਣਾ ਹੈ, ਉਹ ਰੁੱਖਾਂ ਦੇ ਨਾਲ ਜੋ ਤਬਦੀਲੀ ਆਉਂਦੀ ਹੈ, ਜੋ ਵਾਤਾਵਰਨ ਸ਼ੁੱਧ ਹੁੰਦਾ ਹੈ, ਉਹਦਾ ਸਾਨੂੰ ਬਹੁਤ ਲਾਹਾ ਮਿਲਦਾ ਹੈ। ਤੰਦਰੁਸਤ ਸਮਾਜ ਦੇ ਵਿੱਚ ਇਹਨਾਂ ਦਾ, ਰੁੱਖਾਂ ਦਾ ਬਹੁਤ ਯੋਗਦਾਨ ਹੈ। ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਦੇਖ ਸਕਦੇ ਹਾਂ ਅਸੀਂ, ਰੁੱਖਾਂ ਦੀ ਬਹੁਤ ਸੰਭਾਲ ਕੀਤੀ ਜਾਂਦੀ ਹੈ, ਵੱਡੇ ਵੱਡੇ ਜੰਗਲ ਦੇਖੇ ਜਾ ਰਹੇ ਨੇ। ਰੇਨ ਫੋਰੈਸਟ ਜਿਹੜਾ ਐਮਾਜ਼ੋਨ ਦਾ ਜੰਗਲ ਹੈ, ਉਹ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਗਿਣਿਆ ਜਾਂਦਾ ਹੈ। ਘਾਨਾ ਦੇ ਜੰਗਲ ਨੇ, ਮੈਡਾਗਾਸਕਰ ਦੀ ਖਾੜੀ ਹੈ, ਸਪੇਨ ਦੇ ਵਿੱਚ ਜੰਗਲ ਬੜੇ ਲਾਜਵਾਬ ਨੇ। ਇਸ ਤੋਂ ਇਲਾਵਾ ਵੱਖ-ਵੱਖ ਮੁਲਕਾਂ ਦਾ ਮੈਂ ਜ਼ਿਕਰ ਕਰਨਾ ਜਾਇਜ਼ ਨਹੀਂ ਸਮਝਦਾ, ਕਿਉਂਕਿ ਕਾਫੀ ਲੰਬਾ ਸਮਾਂ ਹੋ ਜਾਣਾ ਹੈ। ਤੇ ਮੈਂ ਇੱਥੇ ਪੁੱਜਣ ਲਈ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਭਰੋਸਾ ਦਿੰਦਾ ਕਿ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵੱਲੋਂ ਵਾਤਾਵਰਨ ਬਚਾਉਣ ਲਈ ਜੋ ਪਿਛਲੇ ਸਮੇਂ ਤੋਂ ਮੁਹਿੰਮ ਜਾਰੀ ਹੈ, ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਉੱਤੇ, ਜੰਗਲਾਤ ਵਿਭਾਗ ਦੇ ਆਦੇਸ਼ਾਂ ਉੱਤੇ ਇਹ ਮੁਹਿੰਮ ਜਾਰੀ ਰਹੂਗੀ ਤੇ ਅਸੀਂ ਵੱਧ ਤੋਂ ਵੱਧ ਵਾਤਾਵਰਨ ਬਚਾਉਣ ਲਈ ਆਪਣਾ ਸਹਿਯੋਗ ਦਿੰਦੇ ਰਹਾਂਗੇ।
ਨੇ ਜਿਹੜੇ ਰੁੱਖ ਲਗਾਏ ਜਾ ਰਹੇ ਨੇ।
ਅੱਜ ਆਪਣੇ ਡਾਕਟਰ MS Bhasin ਜੀ ਦੇ ਸਹਿਯੋਗ ਦੇ ਨਾਲ ਰੁੱਖ ਬਚਾਓ ਵਾਤਾਵਰਨ ਬਚਾਓ ਸੰਸਥਾ ਦੇ ਜੋ ਸੰਸਥਾਪਕ ਨੇ, ਪ੍ਰਬੰਧਕ ਨੇ, ਪ੍ਰਧਾਨ ਨੇ ਆਪਣੇ ਪ੍ਰਿੰਸ ਜੀ ਔਰ ਉਹਨਾਂ ਦੀ ਸਮੂਹ ਟੀਮ, ਡਾਕਟਰ ਕੱਕੜ ਜੀ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਅੱਜ ਆਪਾਂ ਪਹਿਲ ਦੇ ਆਧਾਰ ਦੇ ਉੱਤੇ ਇਹਦੇ ਸਿਵਲ ਹਸਪੀਟਲ ਦੇ ਵਿੱਚ ਆਪਾਂ ਰੁੱਖ ਲਗਾਏ। ਰੁੱਖਾਂ ਦੀ ਇਸ ਵੇਲੇ ਇੰਨੀ ਜ਼ਰੂਰਤ ਹੈ, ਇੰਨੀ ਜ਼ਰੂਰਤ ਹੈ ਕਿ ਹਰ ਇਨਸਾਨ ਨੂੰ ਘੱਟੋ ਘੱਟ ਪੰਜ ਪੰਜ ਰੁੱਖ ਲਗਾਉਣੇ ਚਾਹੀਦੇ ਨੇ। ਔਰ ਮੈਂ ਉਰੇ ਇੱਕ ਜੋ ਸੰਦੇਸ਼ ਦੇਣਾ ਚਾਹੂੰਗਾ ਪੰਜਾਬ ਸਰਕਾਰ ਤੱਕ ਵੀ, ਜੋ ਅਸੀਂ ਰੁੱਖ ਲਗਾਉਂਦੇ ਹਾਂ, ਚਾਹੇ ਪਿੰਡਾਂ 'ਚ ਲਗਾਉਂਦੇ ਹਾਂ ਜਾਂ ਅਸੀਂ ਕਿਤੇ ਹੋਰ ਜਗ੍ਹਾ 'ਤੇ ਲਗਾਉਂਦੇ ਹਾਂ, ਤਾਂ ਜੋ ਮਵੇਸ਼ੀ ਨੇ, ਆਪਣੇ ਗੁੱਜਰ ਪਰਿਵਾਰ ਜਿਹੜੇ ਪਸ਼ੂ ਨੇ, ਧਨ ਹੈਗਾ ਉਹ ਪਸ਼ੂ ਦਾ ਨੁਕਸਾਨ ਕਰਦੇ ਨੇ ਦਰਖਤਾਂ ਦਾ, ਉਸ ਦੇ ਨਾਲ ਭਾਰੀ ਨੁਕਸਾਨ ਹੁੰਦਾ ਹੈ ਔਰ ਜੋ ਸਾਡੀ ਮਿਹਨਤ ਹੈ, ਜੋ ਸੰਸਥਾ ਰੁੱਖ ਲਗਾਉਂਦੀ ਹੈ, ਉਹਨੂੰ ਨੁਕਸਾਨ ਹੁੰਦਾ ਹੈ, ਤਾਂ ਉਹਨਾਂ ਉੱਪਰ ਕੋਈ ਨਾ ਕੋਈ ਨਕੇਲ ਕੱਸਣੀ ਚਾਹੀਦੀ ਹੈ। ਭਗਵੰਤ ਮਾਨ ਜੀ ਦਾ ਸੁਪਨਾ ਔਰ ਸਾਡੇ ਤਰਨਪ੍ਰੀਤ ਸੋਹਣ ਜੀ ਐਮਐਲਏ ਸਾਹਿਬ ਦਾ ਜੋ ਗ੍ਰੀਨ ਤੇ ਕਲੀਨ ਖੰਨੇ ਨੂੰ ਬਣਾਉਣ ਦਾ ਸੁਪਨਾ ਹੈਗਾ, ਉਸ ਦੇ ਵਿੱਚ ਅੱਜ ਸਾਡੇ ਭਸੀਨ ਸਾਹਿਬ ਨੇ, ਸਾਡੇ ਹਰਪ੍ਰੀਤ ਪ੍ਰਿੰਸ ਜੀ ਨੇ ਬੜਾ ਸਹਿਯੋਗ ਪਾਇਆ। ਜਿੰਨੇ ਵੀ ਸਾਥੀ ਉਰੇ ਆਏ ਨੇ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਆਪਾਂ ਇਸ ਤਰ੍ਹਾਂ ਹੀ ਹਰ ਰੁੱਖ ਲਗਾਉਂਦੇ ਰਹੀਏ ਔਰ ਪੰਜਾਬ ਨੂੰ ਹਰਿਆ ਭਰਿਆ ਬਣਾਉਂਦੇ ਰਹੀਏ।
ਅੱਜ ਰੁੱਖ ਲਗਾਏ ਜਾ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਤਾਂ ਮੀਡੀਆ ਦਾ ਜੀ। ਤਾਂ ਮੈਂ ਬਹੁਤੀ ਲੰਬੀ ਗੱਲ ਨਹੀਂ ਕਰੂੰਗਾ। ਪਹਿਲਾਂ ਸਾਰੇ ਭਸੀਨ ਸਾਹਿਬ ਨੇ ਸਾਰੀ ਗੱਲਬਾਤ ਦੱਸੀ, ਪ੍ਰਿੰਸ ਜੀ ਨੇ, ਇੱਧਰ ਸਾਡੇ ਜੱਸਲ ਜੀ ਮੇਨ ਅੱਜ ਦੇ ਜਿਹੜੇ ਮੈਂ ਕਹੂੰਗਾ ਹੀਰੋ ਹੀ ਨਹੀਂ, ਵਾਤਾਵਰਣ ਪ੍ਰੇਮੀ ਨੇ। ਮੈਂ ਜਿਹੜਾ ਇਸ ਤਰ੍ਹਾਂ ਪਹਿਲਾਂ ਵੀ ਭਸੀਨ ਸਾਹਿਬ ਨੇ ਮੈਸੇਜ ਦਿੱਤਾ, 3 ਸਾਲ ਪਹਿਲਾਂ ਜਿਹੜੀ ਟਾਹਲੀ ਲਾਈ ਸੀ, ਅੱਜ ਬੜਾ ਮਨ ਪ੍ਰਸੰਨ ਹੁੰਦਾ ਵੀ ਇਹ 2022 ਚ ਲੱਗੀ ਸੀ ਕਿੰਨਾ ਇਸ ਤਰ੍ਹਾਂ। ਤਾਂ ਮੈਂ ਕਹਿੰਦਾ ਲਾਓ ਰੁੱਖ ਤੇ ਪਾਓ ਆਕਸੀਜਨ ਨਹੀਂ ਹੋਊਗੀ ਤਾਂ ਅਸੀਂ ਕਿਵੇਂ ਜੀਵਾਂਗੇ? ਤਾਂ ਬਹੁਤੀ ਲੰਬੀ ਚੌੜੀ ਗੱਲ ਨਾ ਕਰਦੇ। ਮੈਂ ਅੱਜ ਕਿਸੇ ਅਖਬਾਰ 'ਚ ਪੜ੍ਹ ਰਿਹਾ ਸੀ, ਬੜੇ ਬੜੇ ਦਰਖਤ ਕਿਤੇ ਖੰਨੇ ਸ਼ਹਿਰ 'ਚ ਵੱਢੇ ਗਏ। ਬੜੀ ਮਾੜੀ ਗੱਲ ਹੈ। ਸੰਸਥਾਵਾਂ ਨੂੰ ਪੁੱਛਣਾ ਚਾਹੀਦਾ, ਕਿਸੇ ਸੰਬੰਧਿਤ ਡਿਪਾਰਟਮੈਂਟ ਨੂੰ ਪੁੱਛਣਾ ਚਾਹੀਦਾ ਸੀ। ਇਹ ਗੱਲ ਕਰਨੀ ਮੈਂ ਸਮਝਦਾ ਵੀ ਉਚਿਤ ਹੈ ਇੱਥੇ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤੀ ਲੰਬੀ ਗੱਲ ਨਾ ਕਰਦੇ ਹੋਏ ਸਾਰੀ ਸੰਸਥਾਵਾਂ, ਡਾਕਟਰ ਭਸੀਨ ਸਾਹਿਬ ਦਾ, ਕੱਕੜ ਸਾਹਿਬ ਖੜੇ ਸਾਡੇ, ਮੈਮੀ ਜੀ ਹੈ ਤੇ ਜੱਸਲ ਜੀ, ਸਾਰਾ ਦਾ ਸਾਡੇ ਨੇ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।